ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਜਟ 2026 ਨੂੰ ਲੈ ਕੇ ਪੰਚਕੂਲਾ ਦੇ ਵਿੱਚ ਜੁਡੀਸ਼ੀਅਲ ਕਮਿਸ਼ਨ ਦੇ ਸਾਹਮਣੇ ਸੁਣਵਾਈ ਹੋਈ। ਇਸ ਦੌਰਾਨ ਕਮੇਟੀ ਦੇ ਮੈਂਬਰ ਬਲਜੀਤ ਸਿੰਘ ਦਾਦੂਵਾਲ ਹਾਜ਼ਰ ਹੋਏ ਅਤੇ ਕਮੇਟੀ ਦੇ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਤੇ ਕਈ ਦੋਸ਼ ਲਗਾਉਂਦੇ ਨਜ਼ਰ ਆਏ। ਦਾਦੂਵਾਲ ਨੇ 104 ਕਰੋੜ ਰੁਪਏ ਦੇ ਬਜਟ ਨੂੰ ਲੈ ਕੇ ਗੈਰ ਕਾਨੂੰਨੀ ਢੰਗ ਦੇ ਨਾਲ ਪੇਸ਼ ਕਰਨ ਦਾ ਦੋਸ਼ ਲਗਾਇਆ। ਉਹਨਾਂ ਕਿਹਾ ਕਿ 7 ਜਨਵਰੀ ਨੂੰ ਪੇਸ਼ ਕੀਤਾ ਗਿਆ ਬਜਟ ਕੋਰਮ ਪੂਰਾ ਨਾ ਹੋਣ ਦੇ ਬਾਵਜੂਦ ਪਾਸ ਕੀਤਾ ਗਿਆ। ਦਾਦੂਵਾਲ ਦੇ ਅਨੁਸਾਰ 32 ਦੇ ਵਿੱਚੋਂ ਦੋ ਮੈਂਬਰਾਂ ਦੀ ਹਾਜ਼ਰੀ ਕੁਰੂਕਸ਼ੇਤਰ ਦਿਖਾਈ ਗਈ, ਜਦਕਿ ਉਹ ਪੰਚਕੂਲਾ ਦੇ ਵਿੱਚ ਮੌਜੂਦ ਸਨ। ਉਹਨਾਂ ਇਹ ਵੀ ਕਿਹਾ ਕਿ ਇਹ ਉਹੀ ਬਜਟ ਹੈ ਜਿਸ ਨੂੰ 25 ਜੂਨ 2025 ਨੂੰ ਖੁਦ ਝੀਂਡਾ ਦੇ ਵੱਲੋਂ ਖਾਮੀਆਂ ਦਰਸਾਉਂਦੇ ਹੋਏ ਰੱਦ ਕੀਤਾ ਗਿਆ ਸੀ। ਦਾਦੂਵਾਲ ਨੇ ਦੋਸ਼ ਲਗਾਇਆ ਕਿ ਪਿਛਲੇ 10 ਮਹੀਨਿਆਂ ਦੌਰਾਨ ਭ੍ਰਿਸ਼ਟਾਚਾਰ ਕੀਤਾ ਗਿਆ ਅਤੇ ਹੁਣ ਉਸ ਨੂੰ ਕਾਨੂੰਨੀ ਜਾਮਾ ਪਹਿਨਾ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ। ਦਾਦੂਵਾਲ ਨੇ ਦਾਅਵਾ ਕੀਤਾ ਹੈ ਕਿ ਮੈਂਬਰਾਂ ਤੋਂ ਦਬਾਅ ਹੇਠ ਸਾਈਨ ਕਰਵਾਏ ਗਏ ਅਤੇ ਕੁਝ ਦਸਤਖਤ ਘਰ ਬੈਠ ਕੇ ਕਰਵਾਏ ਗਏ। ਉਹਨਾਂ ਕਿਹਾ ਕਿ ਕੁਰੂਕਸ਼ੇਤਰ ਸਥਿਤ ਮੁੱਖ ਦਫ਼ਤਰ ਦੇ ਵਿੱਚ ਸੀਸੀਟੀਵੀ ਫੁਟੇਜ ਵੀ ਉਪਲਬਧ ਨਹੀਂ ਹਨ ਅਤੇ ਸਬੂਤਾਂ ਦੇ ਨਾਲ ਛੇੜਛਾੜ ਕੀਤੀ ਗਈ ਹੈ। ਉਹਨਾਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜੁਡੀਸ਼ੀਅਲ ਕਮਿਸ਼ਨ ਨੂੰ ਮਜ਼ਬੂਤ ਕੀਤਾ ਜਾਵੇ, ਤਾਂ ਜੇ ਜ਼ਰੂਰਤ ਪਈ ਤਾਂ ਉਹ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਉਣਗੇ। ਇਸ ਦੇ ਨਾਲ ਹੀ ਦਾਦੂਵਾਲ ਜਗਦੀਸ਼ ਸਿੰਘ ਝੀਂਡਾ ਤੇ ਕਾਫੀ ਹਮਲਾਵਰ ਹੁੰਦੇ ਨਜ਼ਰ ਆਏ। ਉਹਨਾਂ ਤੇ ਗੰਭੀਰ ਇਲਜ਼ਾਮ ਲਾਉਂਦੇ ਨਜ਼ਰ ਆਏ। ਕੀ ਕੁਝ ਕਿਹਾ ਉਹਨਾਂ ਨੇ, ਇੱਕ ਵਾਰ ਆਪਾਂ ਉਹ ਸੁਣਦੇ ਹਾਂ।
ਕੋਲ ਅੱਜ ਇੱਥੇ ਪੁੱਜੇ ਸੀ। ਅੱਜ ਤਰੀਕ ਸੀ ਸਾਡੀ, ਜੋ ਬਜਟ ਇਜਲਾਸ ਜਗਦੀਸ਼ ਸਿੰਘ ਝੀਂਡਾ ਨੇ 7 ਜਨਵਰੀ ਨੂੰ ਕੀਤਾ ਸੀ, ਉਸ ਵਿੱਚ ਕੋਰਮ ਪੂਰਾ ਨਹੀਂ ਸੀਗਾ। ਕੋਰਮ ਪੂਰਾ ਨਾ ਹੋਣ ਦੇ ਬਾਵਜੂਦ ਉਹਨਾਂ ਨੇ ਬਜਟ ਪਾਸ ਕਰਨ ਦਾ ਐਲਾਨ ਕਰ ਦਿੱਤਾ ਸੀ। ਮੈਂ ਇੱਕ ਸੰਗਤਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਇਹ ਉਹੀ ਬਜਟ ਸੀ ਜਿਹੜਾ ਖੁਦ ਝੀਂਡਾ ਨੇ 25 ਜੂਨ 2025 ਨੂੰ ਰੱਦ ਕੀਤਾ ਸੀ, ਇਹ ਕਹਿ ਕੇ ਕਿ ਇਹਦੇ ਵਿੱਚ ਖਾਮੀਆਂ ਨੇ, ਕਮੀਆਂ ਨੇ, ਇਹ ਬਜਟ ਜਿਹੜਾ ਹੈਗਾ ਪਾਸ ਨਹੀਂ ਕੀਤਾ ਜਾ ਸਕਦਾ, ਅਸੀਂ ਨਵਾਂ ਬਜਟ ਬਣਾਵਾਂਗੇ ਤੇ ਉਹ ਅਸੀਂ ਲੈ ਕੇ ਆਵਾਂਗੇ। ਪਰ ਇਹ 10 ਮਹੀਨੇ ਬੀਤਣ ਦੇ ਬਾਵਜੂਦ ਨਾ ਤਾਂ ਕੋਈ ਨਵਾਂ ਬਜਟ ਬਣਾ ਸਕੇ, ਨਾ ਉਹਦੇ 'ਚ ਕੋਈ ਖਾਮੀਆਂ ਕੱਢ ਸਕੇ। ਤਾਂ ਅੱਜ ਉਸੇ ਬਜਟ ਨੂੰ ਇਨ ਬਿਨ ਉਸੇ ਤਰ੍ਹਾਂ ਪਾਸ ਕਰਨਾ ਚਾਹੁੰਦੇ, 104 ਕਰੋੜ ਦਾ ਬਜਟ। ਉਸ ਤੋਂ ਬਾਅਦ 10 ਮਹੀਨਿਆਂ ਦੇ ਵਿੱਚ ਜੋ ਕਰਪਸ਼ਨ ਜਗਦੀਸ਼ ਸਿੰਘ ਝੀਂਡਾ ਨੇ ਕੀਤੀ ਆ, ਉਹਨੂੰ ਉਹ ਬਜਟ ਪਾਸ ਕਰਕੇ ਤੇ ਲੀਗਲ ਕਰਨਾ ਚਾਹੁੰਦੇ, ਕਾਨੂੰਨੀ ਬਣਾਉਣਾ ਚਾਹੁੰਦੇ ਆ, ਜਿਸ ਦਾ ਆਬਜੈਕਸ਼ਨ ਸਾਡੇ ਸੀਨੀਅਰ ਮੀਤ ਪ੍ਰਧਾਨ ਗੁਰਮੀਤ ਸਿੰਘ ਮੀਤਾ ਰਾਮਸਰ ਕਾਲਕਾ, ਉਹਨਾਂ ਨੇ ਜੁਡੀਸ਼ੀਅਲ ਕੋਲੇ ਕੀਤਾ ਸੀਗਾ ਕਿ ਜਿਹੜਾ ਉਹਨਾਂ ਨੇ ਕੋਰਮ ਪੂਰਾ ਦਿਖਾਇਆ, ਉਹ ਕੋਰਮ ਪੂਰਾ ਹੈ ਹੀ ਨਹੀਂ ਸੀਗਾ। 28-29 ਮੈਂਬਰ ਸੀ, ਪਰ ਉਹਨਾਂ ਨੇ 33 ਦੇ ਸਾਈਨ ਜਿਹੜੇ ਜੁਡੀਸ਼ੀਅਲ ਕੋਲੇ ਪੇਸ਼ ਕੀਤੇ ਸਨ। 33 ਵਿੱਚ ਦੋ ਉਹਨਾਂ ਮੈਂਬਰ ਸਾਹਿਬਾਨਾਂ ਦੇ, ਸਰਦਾਰ ਜੋਗਾ ਸਿੰਘ ਜੀ ਆ ਖੜੇ ਨੇ ਸਾਡੇ ਕੋਲ ਜਮਨਾ ਨਗਰ, ਸੀਨੀਅਰ ਮੈਂਬਰ ਨੇ, ਸਾਬਕਾ ਜਨਰਲ ਸਕੱਤਰ ਨੇ, ਔਰ ਜਥੇਦਾਰ ਬਲਦੇਵ ਸਿੰਘ ਹਾਬੜੀ ਕੈਥਲ ਤੋਂ ਮੈਂਬਰ ਨੇ ਨਿਹੰਗ ਸਿੰਘ ਜੀ।
ਉਹਨਾਂ ਨੂੰ ਹਾਜ਼ਰੀ ਕੁਰਸ਼ੇਤਰ ਦਿਖਾਈ ਬਜਟ ਪਾਸ ਦੀ, ਜਦੋਂ ਕਿ ਉਹ ਸਾਡੇ ਕੋਲ ਗੁਰਦੁਆਰਾ ਨਾਢਾ ਸਾਹਿਬ ਪੰਚਕੂਲਾ ਵਿਖੇ ਬੈਠੇ ਸਨ, ਜਿੱਥੇ ਦੀ ਬਕਾਇਦਾ CCTV footage ਵੀ ਹੈ, ਤੁਹਾਡੀ ਮੀਡੀਆ ਦੀ ਰਿਕਾਰਡਿੰਗ ਵੀ ਹੈ ਤੇ ਅਗਲੇ ਦਿਨ ਅਖਬਾਰਾਂ 'ਚ ਵੀ ਛਪਿਆ। ਉਹਨਾਂ ਨੇ ਫਰਾਡ ਕੀਤਾ ਸੰਗਤ ਦੇ ਨਾਲ, ਫਰਾਡ ਕੀਤਾ ਕਮਿਸ਼ਨ ਦੇ ਨਾਲ ਕਿ ਇੱਥੇ ਆ ਕੇ ਝੂਠ ਬੋਲਿਆ, ਫਰਾਡ ਕੀਤਾ ਮੈਂਬਰ ਸਾਹਿਬਾਨਾਂ ਦੇ ਨਾਲ। ਜਗਦੀਸ਼ ਸਿੰਘ ਝੀਂਡਾ ਨੇ ਫਰਾਡ ਕੀਤਾ ਗੁਰੂ ਦੇ ਨਾਲ, ਜਦੋਂ ਕਿ ਬਜਟ ਇਜਲਾਸ 7 ਜਨਵਰੀ ਨੂੰ ਗ੍ਰੰਥੀ ਸਿੰਘ ਕੋਲੋਂ ਝੂਠ ਬੁਲਵਾਇਆ ਗਿਆ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਿ ਬਜਟ ਜਿਹੜਾ 2/3 ਮੱਤ ਨਾਲ ਪਾਸ ਕਰ ਦਿੱਤਾ। ਹੁਣ ਉਸ ਨੂੰ ਇੱਥੇ ਚੈਲੰਜ ਕੀਤਾ ਗਿਆ। ਉਸ ਤੋਂ ਬਾਅਦ ਸਰਦਾਰ ਜੋਗਾ ਸਿੰਘ ਜੀ ਜਮਨਾ ਨਗਰ ਤੇ ਸਰਦਾਰ ਬਲਦੇਵ ਸਿੰਘ ਜੀ ਹਾਬੜੀ, ਉਹ ਖੁਦ ਆ ਕੇ ਜੁਡੀਸ਼ਲ ਵਿੱਚ ਆਪਣਾ ਐਫੀਡੇਵਿਟ ਦੇ ਕੇ ਗਏ ਆਪਣੀ ਮਰਜ਼ੀ ਦੇ ਨਾਲ ਕਿ ਅਸੀਂ ਕੁਰਸ਼ੇਤਰ ਨਹੀਂ ਸਾਂ। ਜਿਹੜੇ ਸਾਡੇ ਸਾਈਨ ਦਿਖਾ ਰਹੇ ਨੇ, ਇਹ ਸਾਡੇ ਕੋਲ ਘਰੇ ਆ ਕੇ ਕਰਾਏ ਨੇ। 7 ਤਰੀਕ ਰਾਤ ਨੂੰ ਕੁਲਦੀਪ ਸਿੰਘ ਮੁਲਤਾਨੀ ਜੋ ਪਿਹੋਵਾ ਤੋਂ ਮੈਂਬਰ ਹੈ, ਉਸ ਨੇ ਰਜਿਸਟਰ ਲੈ ਕੇ ਨਾਲ ਉਹਦੇ 2 ਮੈਂਬਰ ਹੋਰ ਸੀ, ਮੁਲਾਜ਼ਮ ਸੀ, ਤੇ ਰਾਤ 9-10 ਵਜੇ ਜਾ ਕੇ ਜਦੋਂ ਮੀਟਿੰਗ ਦਾ ਸਮਾਂ ਖਤਮ ਹੋ ਗਿਆ ਸੀ ਔਰ ਇਹ ਨਾਢਾ ਸਾਹਿਬ ਤੋਂ ਸਾਡੇ ਕੋਲੋਂ ਜਥੇਦਾਰ ਬਲਦੇਵ ਸਿੰਘ ਹਾਬੜੀ ਪਿੰਡ ਚਲੇ ਗਏ ਸਨ, ਉੱਥੇ ਘਰ ਜਾ ਕੇ ਉਹਨਾਂ ਦੇ ਦਬਾਅ ਬਣਾ ਕੇ ਉਹਨਾਂ ਦੇ ਜਿਹੜਾ ਸੀਗਾ ਉਹ ਬਜ਼ੁਰਗ ਨੇ, ਉਹਨਾਂ ਤੇ ਦਬਾਅ ਬਣਾ ਕੇ ਸਾਈਨ ਕਰਾਏ। ਅਗਲੇ ਦਿਨ 8 ਤਰੀਕ ਨੂੰ ਸਰਦਾਰ ਜੋਗਾ ਸਿੰਘ ਜੀ ਜਮਨਾ ਨਗਰ, ਇਹਨਾਂ ਦੇ ਕੋਲ ਜਮਨਾ ਨਗਰ ਜਾ ਕੇ ਜਗਦੀਸ਼ ਸਿੰਘ ਝੀਂਡਾ ਨੇ ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਦਾ ਦਬਾਅ ਬਣਾ ਕੇ ਸਾਈਨ ਕਰਾਏ, ਜਦੋਂ ਕਿ ਫਿਜ਼ੀਕਲ ਤੌਰ ਤੇ 7 ਜਨਵਰੀ ਨੂੰ ਹਾਜ਼ਰ ਹੀ ਨਹੀਂ ਸਨ। ਅਜੇ 2 ਮੈਂਬਰ ਹੋਰ ਵੀ ਹਾਜ਼ਰ ਨਹੀਂ ਸਨ, ਅਸੀਂ ਉਹਨਾਂ ਦਾ ਵੀ ਜ਼ਿਕਰ ਕੀਤਾ, ਪਰ ਫਿਰ ਵੀ ਅਸੀਂ ਜਿਹੜਾ ਸੀ ਕੇਵਲ 2 ਮੈਂਬਰ ਸਾਹਿਬਾਨਾਂ ਦੀ ਜੁਡੀਸ਼ਲ ਚਲਾਈ ਹੈ ਕਿ ਇਹ ਤੇ ਸੀਨੀਅਰ ਮੀਤ ਪ੍ਰਧਾਨ ਨੇ, ਔਰ ਉਹਦੇ 'ਚ ਸਿੱਧ ਹੋ ਚੁੱਕਾ ਕਿ ਨਾ ਉਦਣ ਬਜਟ ਪਾਸ ਹੋਇਆ, ਇਹ ਫਰਾਡ ਸਿੱਧ ਹੋ ਚੁੱਕਾ। ਹੁਣ ਤਾਂ ਸਿਰਫ ਆਰਡਰ ਬਾਕੀ ਹੈ, ਪਰ ਆਰਡਰ ਜਿਹੜਾ ਉਹ ਲਮਕ ਰਿਹਾ। ਅੱਜ ਜੁਡੀਸ਼ਲ ਚੇਅਰਮੈਨ ਸਾਹਿਬ ਦੀ ਸਿਹਤ ਠੀਕ ਨਾ ਹੋਣ ਕਰਕੇ ਉਹ ਆ ਨਹੀਂ ਸਕੇ, ਪਰ ਅਸੀਂ ਸਮਝਦੇ ਵੀ ਜਿਸ ਤਰ੍ਹਾਂ ਜਗਦੀਸ਼ ਸਿੰਘ ਝੀਂਡਾ ਨੂੰ ਮੌਕਾ ਦਿੱਤਾ ਜਾ ਰਿਹਾ ਕਿ ਉਹ ਫਿਰ ਜਾਵੇ, ਜਿਵੇਂ ਹੁਣ ਵੀ ਮੈਂਬਰ ਸਾਹਿਬਾਨਾਂ ਦੇ ਘਰ ਜਾ ਕੇ ਉਹ ਦਬਾਅ ਬਣਾਉਂਦਾ, ਲਾਲਚ ਦਿੰਦਾ ਰਿਸ਼ਤੇਦਾਰ, ਇਹ ਤਾਂ ਸਾਡੇ ਮੈਂਬਰ ਤਗੜੇ ਆ ਕਿ ਨਾ ਕਿਸੇ ਲਾਲਚ ਚ ਆਉਂਦੇ ਆ, ਨਾ ਦਬਾਅ ਚ ਆਉਂਦੇ ਆ, ਇਹ ਆਪਣੇ ਧਰਮ ਨਾਲ ਖੜੇ ਨੇ ਕਿ ਜੋ ਅਸੀਂ ਸਹੀ ਹੈ ਉਹਦੇ ਨਾਲ ਖੜਨਾ, ਸੱਚਾਈ ਨਾਲ ਖੜਨਾ। ਤਾਂ ਹੁਣ ਜਿਹੜਾ ਹੈ ਪਹਿਲਾਂ ਵੀ 7 ਫਰਵਰੀ ਦਾ ਜਨਰਲ ਹਾਊਸ ਪ੍ਰਧਾਨ ਜਗਦੀਸ਼ ਸਿੰਘ ਝੀਂਡਾ ਨੇ ਖੁਦ ਹੀ ਅਨਾਉਂਸ ਕਰਤਾ, ਜਦੋਂ ਕਿ ਉਹਦੇ ਕੋਲੇ ਰਾਈਟ ਹੀ ਨਹੀਂ ਹੈ ਜਨਰਲ ਹਾਊਸ ਕਾਲ ਕਰਨ ਦਾ। ਫਿਰ ਉਸਨੇ ਉਹੀ ਜਨਰਲ ਹਾਊਸ 10 ਤਰੀਕ ਦਾ ਕਰਤਾ। 10 ਨੂੰ ਜਦੋਂ 12 ਵਜੇ ਤੱਕ ਮੈਂਬਰ ਨਾ ਆਏ ਕੋਈ ਵੀ, ਦੂਸਰੇ ਪਾਸੇ ਬੈਠੇ ਰਹੇ, ਦੀਵਾਨ ਹਾਲ 'ਚ ਨਾ ਆਏ, ਤਾਂ ਫਿਰ ਇੱਕ ਮੈਂਬਰ ਦੀ ਤਾਈ ਮਾਰਤੀ ਉਹਨੇ ਗੱਲਾਂ ਗੱਲਾਂ 'ਚ ਮੀਡੀਆ 'ਚ ਕਹਿੰਦਾ ਇੱਕ ਮੈਂਬਰ ਦੀ ਤਾਈ ਮਰ ਗਈ ਹੈ, ਜਿਸ ਕਰਕੇ ਉਹ ਆ ਨਹੀਂ ਸਕੇ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਹੁਣ ਫਿਰ ਉਹੀ ਜਿਹੜਾ 10 ਤਰੀਕ ਨੂੰ ਫੇਲ ਹੋਇਆ ਉਹਦਾ ਇਕੱਠ ਆ ਜਿਹੜਾ ਦੂਜੇ ਮੈਂਬਰਾਂ ਨੂੰ ਰਿਮੂਵ ਕਰਨ ਲਈ ਰੱਖਿਆ ਸੀ ਉਹਨੇ ਐਗਜ਼ੈਕਟਿਵ 'ਚ, ਜਿਹੜੇ ਉਹਦੇ ਵਿਚਾਰਧਾਰਕ ਵਿਰੋਧੀ ਆ, ਉਹਦੀ ਕਰਪਸ਼ਨ 'ਚ ਸਾਥ ਨਹੀਂ ਦਿੰਦੇ। ਹੁਣ ਫੇਰ 18 ਤਰੀਕ ਨੂੰ ਰੱਖ ਲਿਆ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇਨਸਾਫ ਲਟਕ ਰਿਹਾ, ਉਹਦੇ ਨਾਲ ਜਗਦੀਸ਼ ਸਿੰਘ ਝੀਂਡਾ ਨੂੰ ਮੌਕਾ ਮਿਲ ਰਿਹਾ ਕਿ ਉਹ ਮੈਂਬਰ ਸਾਹਿਬਾਨਾਂ ਤੇ ਦਬਾਅ ਬਣਾਵੇ, ਜੋੜ ਤੋੜ ਕਰੇ। ਇਹਦੇ ਨਾਲ ਸਾਡੇ ਨਾਲ ਬੇਇਨਸਾਫੀ ਹੋ ਰਹੀ। ਅਸੀਂ ਜੁਡੀਸ਼ੀਅਲ ਕਮਿਸ਼ਨ 'ਚ ਤਾਂ ਆਏ ਆ, ਸਾਡੇ ਮੈਂਬਰ ਸਾਹਿਬਾਨ ਤੁਸੀਂ ਦੇਖੋ ਪਿਛਲੀ ਮੀਟਿੰਗ ਦੇ ਕਿੰਨੇ ਮੈਂਬਰ ਸੀ, 30-35 ਮੈਂਬਰ ਆਏ ਸੀਗੇ, ਪਰ ਅੱਜ ਜਿਹੜੇ ਮੈਂਬਰ ਆ ਉਹ ਸਿਰਫ 4 ਆਏ ਆ। ਅਗਲੀ ਮੀਟਿੰਗ ਤੇ ਸ਼ਾਇਦ ਇਹ ਵੀ ਨਾ ਆਉਣ, ਕਿਉਂਕਿ ਇਹਨਾਂ ਨੂੰ ਬੇਵਿਸ਼ਵਾਸੀ ਹੋ ਰਹੀ ਆ ਹੁਣ ਕਿ ਸਾਡੇ ਨਾਲ ਇਨਸਾਫ ਨਹੀਂ ਹੋਣਾ। ਤੇ ਅਸੀਂ ਵੀ ਸਰਕਾਰ ਨੂੰ ਜਿੱਥੇ ਰਿਕੁਐਸਟਾਂ ਕਰਦੇ ਸੀ ਕਿ ਜੁਡੀਸ਼ੀਅਲ ਕਮਿਸ਼ਨ ਨੂੰ ਤਗੜਾ ਕੀਤਾ ਜਾਵੇ, ਉਹਦੇ ਜੋ ਰਾਈਟ ਨੇ ਉਹਨੂੰ ਦਿੱਤੇ ਜਾਣ, ਜੋ ਮੈਂਬਰਾਂ ਦੇ ਰਾਈਟ ਉਹਨਾਂ ਨੂੰ ਮਿਲਣ, ਪਰ ਇਸ ਤਰ੍ਹਾਂ ਦੇ ਹਾਲਾਤ ਵੇਖ ਕੇ ਬਹੁਤੇ ਮੈਂਬਰ ਸਾਹਿਬਾਨ ਇਹ ਸੋਚਣ ਲਈ ਮਜਬੂਰ ਹੋ ਗਿਆ ਕਿ ਸਾਨੂੰ ਤਾਂ ਜੁਡੀਸ਼ੀਅਲ ਕਮਿਸ਼ਨ ਦੀ ਲੋੜ ਹੈ ਕਿ ਨਹੀਂ, ਅਸੀਂ ਤਾਂ ਸਿੱਧਾ ਸਰਕਾਰ ਨੂੰ ਲਿਖ ਦਈਏ ਵੀ ਅਸੀਂ ਆਪਣੇ ਕੇਸ ਹਾਈ ਕੋਰਟ 'ਚ ਹੀ ਦੇਖ ਲਾਂਗੇ। ਅਸੀਂ ਤਾਂ ਜੁਡੀਸ਼ੀਅਲ ਤਾਂ ਮੰਗ ਕਰਦੇ ਕਿ ਜੁਡੀਸ਼ੀਅਲ ਸਾਡੇ ਗੁਰਦੁਆਰਿਆਂ ਦੇ ਮਸਲਿਆਂ ਦਾ ਇਨਸਾਫ ਦੇਵੇ, ਪਰ ਉਹ ਇਨਸਾਫ ਜਿਹੜਾ ਉਹ ਲਟਕ ਰਿਹਾ। ਅੱਜ ਜਿਹੜਾ ਹੈਗਾ ਜੁਡੀਸ਼ੀਅਲ ਕਮਿਸ਼ਨ ਸਾਹਿਬ ਖੁਦ ਆ ਨਹੀਂ ਸਕੇ, ਉਹਨਾਂ ਦੀ ਤਬੀਅਤ ਠੀਕ ਨਹੀਂ ਹੈ। ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਉਹਨਾਂ ਨੂੰ ਤੰਦਰੁਸਤ ਕਰਨ ਤੇ ਅਗਲੀ ਮੀਟਿੰਗ ਤੇ ਖੁਦ ਆ ਕੇ ਤੇ ਇਹ ਜਿਹੜਾ ਫੈਸਲਾ ਦੇਣ, ਕਿਉਂਕਿ ਕੋਈ ਵੀ ਫੈਸਲਾ ਜੋ ਵਾ ਅਸੀਂ ਉਹਨਾਂ ਕੋਲ ਸਹੀ ਫੈਸਲੇ ਦੀ, ਚਾਹੇ ਉਹ ਕਿਸ ਪੱਖ 'ਚ ਜਾਵੇ, ਜੋ ਨਿਰਪੱਖ ਫੈਸਲਾ, ਸਹੀ ਫੈਸਲਾ ਅਸੀਂ ਉਹਨਾਂ ਤੋਂ ਇਹ ਆਸ ਰੱਖਦੇ ਹਾਂ ਤੇ ਉਹ ਹੋਣਾ ਚਾਹੀਦਾ। ਤੇ ਇਹਦੇ ਨਾਲ ਐਕਸਪੋਜ਼ ਹੋ ਚੁੱਕਾ ਹੈ ਜਗਦੀਸ਼ ਸਿੰਘ ਝੀਂਡਾ ਤੇ ਉਹਦੇ ਸਾਥੀ ਕਿ ਜਿਸ ਤਰ੍ਹਾਂ ਕੁਲਦੀਪ ਸਿੰਘ ਮੁਲਤਾਨੀ ਮੈਂਬਰ ਹੈ ਪਿਹੋਵਾ ਤੋਂ, ਉਹ ਰਜਿਸਟਰ ਲੈ ਕੇ ਦਫ਼ਤਰ ਦਾ ਤੇ ਘਰਾਂ 'ਚ ਜਾ ਕੇ ਦਸਤਖਤ ਕਰਾ ਰਿਹਾ, ਜਦੋਂ ਕਿ ਸਾਡੇ ਦਫ਼ਤਰ ਦਾ ਰਿਕਾਰਡ ਘਰਾਂ 'ਚ ਨਹੀਂ ਜਾ ਸਕਦਾ। ਇਹ ਸਿੱਧ ਹੋ ਚੁੱਕਾ ਹੈ, ਮੈਂਬਰ ਸਾਹਿਬਾਨ ਆਪਣਾ ਐਫੀਡੇਵਿਟ ਦੇ ਚੁੱਕੇ ਆ। ਹੁਣ ਇਸ ਤੋਂ ਬਾਅਦ ਤਾਂ ਕੋਈ ਸਬੂਤਾਂ ਦੀ ਵੀ ਲੋੜ ਨਹੀਂ ਰਹਿ ਸਕਦੀ। ਹੁਣ ਉਹਨਾਂ ਨੇ ਸਬੂਤ ਵੀ ਨਸ਼ਟ ਕਰ ਦਿੱਤੇ। ਅੱਜ ਐਸਐਸਪੀ ਸਾਹਿਬ ਨੂੰ ਪਿਛਲੀ ਡੇਟ ਤੇ ਆਰਡਰ ਕੀਤੇ ਸਨ ਐਸਪੀ ਕੁਰੂਕਸ਼ੇਤਰ ਨੂੰ ਜੁਡੀਸ਼ੀਅਲ ਕਮਿਸ਼ਨ ਸਾਹਿਬ ਨੇ ਕਿ ਤੁਸੀਂ ਜਿਹੜੇ ਉਹਨਾਂ ਦੀ ਸੀਸੀਟੀਵੀ ਫੁਟੇਜ ਆ ਜਾਂ ਵੀਡੀਓਗ੍ਰਾਫੀ ਫੋਟੋਗ੍ਰਾਫੀ ਉਹ ਦਿੱਤੀ ਆ, ਤੇ ਅੱਜ ਉਹਨਾਂ ਨੇ ਇਹ ਭੇਜਤਾ ਵੀ ਸਾਡੇ ਕੋਲ ਤਾਂ ਰਿਕਾਰਡ ਹੀ ਨਹੀਂ ਹੈਗਾ। ਹੁਣ ਕਿੱਡੀ ਬਦਕਿਸਮਤੀ ਹੈ ਕਿ ਸਾਡਾ ਪੂਰੀ ਸਟੇਟ ਦਾ ਗੁਰਦੁਆਰਿਆਂ ਦਾ ਹੈੱਡਕੁਆਟਰ ਹੋਵੇ ਤੇ ਉੱਥੇ ਸੀਸੀਟੀਵੀ ਫੁਟੇਜ ਹੀ ਨਾ ਹੋਵੇ। ਮਤਲਬ ਅਸੀਂ ਤਾਂ ਪਿੰਡਾਂ ਦੇ ਗੁਰਦੁਆਰਿਆਂ 'ਚ ਕੈਮਰੇ ਲਵਾ ਰਹੇ ਹਾਂ ਕਿ ਉੱਥੇ ਕੋਈ ਬੇਅਦਬੀ ਨਾ ਕਰ ਜੇ, ਕੋਈ ਐਸੀ ਗੱਲ ਨਾ ਹੋਵੇ, ਪਰ ਜਿਹੜੇ ਸਾਡੇ ਲੱਗੇ ਹੋਏ ਕੈਮਰੇ ਉਹਨਾਂ ਦਾ ਰਿਕਾਰਡ ਖੁਰਦ-ਬੁਰਦ ਕੀਤਾ ਜਾ ਰਿਹਾ ਜਗਦੀਸ਼ ਸਿੰਘ ਝੀਂਡਾ ਵੱਲੋਂ, ਜੋ ਉਹਨਾਂ ਨੇ ਇੱਥੇ ਆਪਣਾ ਪੱਖ ਐਸਪੀ ਨੂੰ ਦਿੱਤਾ ਤੇ ਐਸਪੀ ਨੇ ਜੋ ਜੁਡੀਸ਼ੀਅਲ ਨੂੰ ਭੇਜਿਆ ਉਹ ਅੱਜ ਇੱਥੇ ਆ ਚੁੱਕਾ ਹੈ। ਹਾਂਜੀ।
ਝੀਂਡਾ ਜੀ ਇਹ ਕਹਿ ਰਹੇ ਸੀ, ਇਹ ਵੀ ਪਿਛਲੀ ਸੁਣਵਾਈ ਦੇ ਦੌਰਾਨ ਆਈ ਵੀ ਗੁਰੂ ਘਰਾਂ ਦਾ ਜੋ ਕੰਮ ਹੈ ਉਹ ਉਹਨਾਂ 'ਚ ਰੁਕਾਵਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਇਹ ਮਾਮਲਾ ਉਸ ਹਾਈ ਕੋਰਟ ਤੱਕ ਲੈ ਕੇ ਜਾਣਗੇ।
ਦੇਖੋ, ਇਹ ਜਿਹੜਾ ਬਜਟ ਹੈ ਇਹਨੂੰ ਜਗਦੀਸ਼ ਸਿੰਘ ਝੀਂਡਾ ਨੇ ਖੁਦ ਰੋਕਿਆ ਸੀਗਾ 25 ਜੂਨ 2025 ਨੂੰ। ਹੁਣ ਖੁਦ ਰੋਕਿਆ ਹੋਇਆ ਬਜਟ ਹੈ, ਉਹੀ ਇਨ ਬਿਨ ਬਜਟ ਹੈ। ਉਦੋਂ ਇਹ ਕਹਿ ਕੇ ਰੋਕਿਆ ਗਿਆ, ਅੱਜ ਵੀ ਉਹਦੀ ਰਿਕਾਰਡਿੰਗ ਲੈ ਸਕਦੇ ਹੋ, ਉਹ ਤਾਂ ਸੰਭਾਲੀ ਹੋਈ ਹੈ ਹੈੱਡ ਆਫਿਸ ਨੇ। ਉਹਦੇ 'ਚ ਝੀਂਡਾ ਕਹਿ ਰਿਹਾ ਇਹਦੇ 'ਚ ਕਮੀਆਂ ਬੜੀਆਂ ਨੇ, ਇਹਦੇ 'ਚ ਖਾਮੀਆਂ ਬੜੀਆਂ, ਘਪਲੇ ਬੜੇ ਹੋਏ ਆ। ਅਸੀਂ ਤਾਂ ਸਗੋਂ ਕਹਿ ਰਹੇ ਹਾਂ ਖਾਮੀਆਂ ਕੱਢੋ, ਕਮੀਆਂ ਕੱਢੋ, ਘਪਲੇ ਕੱਢੋ, ਜੇ ਕਿਸੇ ਨੇ ਕੀਤੇ ਆ। ਸਾਡੇ ਸਮੇਂ ਦੇ ਵਿੱਚ ਜਦੋਂ ਅਸੀਂ ਉਸ ਐਡ ਹੌਕ ਕਮੇਟੀ 'ਚ ਸੀਗੇ, ਤੇ ਅੱਜ ਝੀਂਡਾ ਉਹ ਕਮੀਆਂ ਕੱਢਣ ਤੋਂ ਕਿਉਂ ਭੱਜ ਰਿਹਾ? ਜੇ ਕਮੀਆਂ ਨੇ, ਜਿਸ ਦੀਆਂ ਹੈ ਨੇ, ਉਹਦੀਆਂ ਕੱਢੀਆਂ ਜਾਣ। ਉਹ ਸਾਰੀ ਗੱਲ ਘੁੰਮ ਘੁਮਾ ਕੇ ਦਾਦੂਵਾਲ ਦੇ ਖਾਤੇ ਪਾ ਦਿੰਦਾ ਵੀ ਦਾਦੂਵਾਲ ਦੇ ਖਾਤੇ 'ਚ ਸਾਰੀਆਂ ਗੱਲਾਂ ਪਾ ਦਿਓ। ਦਾਦੂਵਾਲ 10 ਰੁਪਈਆਂ ਦਾ ਰਵਾਂਦਾਰ ਨਹੀਂ ਹੈ। ਜੋ ਝੀਂਡਾ ਨੇ ਗੱਲਾਂ ਕੀਤੀਆਂ, ਸਭ ਤੋਂ ਮੁੱਕਰਿਆ। ਉਹਨੇ ਕਿਹਾ ਕਿ ਸਰੋਪੇ ਨਹੀਂ ਦੇਣੇ, ਅੱਜ ਡਿੱਗੀ 'ਚ ਸਰੋਪੇ ਪਾ ਕੇ ਘੁੰਮ ਰਿਹਾ, ਕਦੇ ਐਸ ਆਫਿਸ, ਕਦੇ ਉਸ ਆਫਿਸ, ਖੁਦ ਸਰੋਪੇ ਦੇ ਰਿਹਾ। ਉਹਨੇ ਐਲਾਨ ਕੀਤਾ ਸੀ, ਮੈਂ ਗੁਰਦੁਆਰਾ ਕਮੇਟੀ ਦੀ ਗੱਡੀ ਨਹੀਂ ਵਰਤਾਂਗਾ, ਮੁਲਾਜ਼ਮ ਨਹੀਂ ਵਰਤਾਂਗਾ, ਗੋਲਕ ਨਹੀਂ ਵਰਤਾਂਗਾ। ਅੱਜ ਦੋ ਗੱਡੀਆਂ, ਇੱਕ ਇਨੋਵਾ ਤੇ ਇੱਕ ਸਕਾਰਪੀਓ ਲੈ ਕੇ ਹਰਿਆਣਾ ਕਮੇਟੀ ਦੀ ਘੁੰਮ ਰਿਹਾ ਤੇ 10 ਮੁਲਾਜ਼ਮਾਂ ਨੂੰ ਸਫਾਰੀ ਸੂਟ ਪਵਾਏ ਹੋਏ ਨੇ, ਜਦੋਂ ਕਿ ਸਾਡੀ ਹਰਿਆਣਾ ਕਮੇਟੀ ਦੀ ਵਰਦੀ ਨਹੀਂ ਹੈ। ਤੇ ਗੁਰੂ ਕੀ ਗੋਲਕ ਦਾ ਰੋਜ਼ ਤੇਲ ਉਹਦੇ 'ਚ ਖਪਤ ਹੋ ਰਿਹਾ। ਉਹਨੂੰ ਜਿਹੜਾ ਏਜੰਡਾ ਸਾਡੇ ਕਮੇਟੀ ਵਿਰੋਧੀ ਲੋਕਾਂ ਨੇ, ਜਿਹੜੇ ਨਹੀਂ ਚਾਹੁੰਦੇ ਕਿ ਹਰਿਆਣਾ ਦੀ ਕਮੇਟੀ ਕੰਮ ਕਰੇ, ਜਿਹੜੀ ਅਸੀਂ ਵੱਖਰੀ ਕਰਾਈ, ਮੈਂ ਸੁਪਰੀਮ ਕੋਰਟ 'ਚੋਂ ਕੇਸ ਜਿੱਤ ਕੇ ਲਿਆਇਆ, ਪਰ ਉਹ ਨਹੀਂ ਚਾਹੁੰਦੇ ਕਿ ਕਮੇਟੀ ਕੰਮ ਕਰੇ, ਉਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਚੜ੍ਹਿਆ ਹੋਇਆ, ਕਠਪੁਤਲੀ ਬਣਿਆ ਹੋਇਆ ਜਗਦੀਸ਼ ਸਿੰਘ ਝੀਂਡਾ ਹਰਿਆਣੇ ਦੀਆਂ ਸੰਗਤਾਂ ਨੂੰ, ਹਰਿਆਣਾ ਕਮੇਟੀ ਮੈਂਬਰਾਂ ਨੂੰ ਤੇ ਹਰਿਆਣਾ ਕਮੇਟੀ ਨੂੰ ਖਰਾਬ ਕਰ ਰਿਹਾ। ਸੰਗਤਾਂ ਨੂੰ ਇਹਦੀ ਪਹਿਚਾਣ ਜਿਹੜੀ ਆ ਹੁਣ ਕਰ ਲੈਣੀ ਚਾਹੀਦੀ। ਉਹ ਐਕਸਪੋਜ਼ ਹੋ ਚੁੱਕਾ ਹੈ। ਉਹਨੇ ਝੂਠ ਕੋਰਟ 'ਚ ਵੀ ਬੋਲਿਆ, ਜੁਡੀਸ਼ੀਅਲ 'ਚ ਵੀ, ਉਹਨੇ ਝੂਠ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਵੀ ਬੋਲਿਆ ਤੇ ਉਹਨੇ ਗ੍ਰੰਥੀ ਕੋਲੋਂ ਵੀ ਬੁਲਵਾਇਆ। ਅਸੀਂ ਤਾਂ ਸੰਗਤਾਂ ਨੂੰ ਇਹੀ ਅਪੀਲ ਕਰਨੀ ਚਾਹੁੰਦੇ ਹਾਂ ਔਰ ਉਹਦੇ ਸਾਥੀਆਂ ਨੂੰ, ਕੁਲਦੀਪ ਸਿੰਘ ਮੁਲਤਾਨੀ ਨੂੰ ਵੀ ਮੈਂ ਅੱਜ ਕਹਿਣਾ ਚਾਹੁੰਦਾ ਕਿ ਉਹ ਸੰਗਤ ਵਿੱਚ ਆ ਕੇ ਦੱਸੇ ਕਿ ਉਹ ਰਜਿਸਟਰ ਲੈ ਕੇ ਜਥੇਦਾਰ ਬਲਦੇਵ ਸਿੰਘ ਹਾਬੜੀ ਦੇ ਘਰ ਕੈਥਲ ਗਿਆ ਸੀ, ਹਾਬੜੀ ਗਿਆ ਸੀ ਕਿ ਨਹੀਂ ਗਿਆ ਸੀਗਾ। 7 ਤਰੀਕ ਨੂੰ ਹੀ ਰਾਤ ਨੂੰ, ਜਦੋਂ ਕਿ ਮੀਟਿੰਗ ਦਾ ਸਮਾਂ ਵੀ ਨਿਕਲ ਚੁੱਕਾ ਸੀ, ਤੇ ਰਾਤ ਨੂੰ ਜਾ ਕੇ ਸਾਈਨ ਕਰਾ ਰਿਹਾ ਤੇ ਆਪਣੇ ਆਪ ਨੂੰ ਦੁੱਧ ਧੋਤਾ ਸਾਬਤ ਕਰ ਰਿਹਾ ਕੁਲਦੀਪ ਸਿੰਘ ਮੁਲਤਾਨੀ। ਅੱਜ ਉਹ ਸਾਡਾ ਵੀਰ ਇਹ ਸੰਗਤ ਨੂੰ ਸਪਸ਼ਟ ਕਰੇ ਕਿ ਉਹ ਕਿਸ ਪਾਵਰ ਦੇ ਨਾਲ, ਕਿਸ ਅਥਾਰਟੀ ਦੇ ਨਾਲ ਗੁਰਦੁਆਰਾ ਕਮੇਟੀ ਦੇ ਹੈੱਡ ਆਫਿਸ ਚੋਂ ਰਿਕਾਰਡ ਲਿਜਾ ਕੇ ਰਜਿਸਟਰ ਤੇ ਘਰੇ ਜਾ ਕੇ ਦਸਤਖਤ ਕਰਾ ਰਿਹਾ, ਜਦੋਂ ਕਿ ਉਹ ਫਿਜ਼ੀਕਲ ਤੌਰ ਤੇ ਉਸ ਜਨਰਲ ਹਾਊਸ ਵਿੱਚ ਹਾਜ਼ਰ ਨਹੀਂ ਸਨ। ਅੱਜ ਸਾਡੇ ਮੈਂਬਰ ਸਾਹਿਬਾਨਾਂ ਨੇ, ਦੂਸਰੇ ਮੈਂਬਰ ਸਾਹਿਬਾਨਾਂ ਨੇ ਵੀ ਆਪਣੀ ਤਾਕਤ ਨੂੰ ਪਛਾਣਦਿਆਂ ਕੱਲ੍ਹ ਜਿਹੜਾ ਉਹਦਾ ਜਨਰਲ ਇਜਲਾਸ ਸੀ 2 ਦਿਨ ਪਹਿਲਾਂ 10 ਤਰੀਕ ਨੂੰ, ਉਹਦੇ 'ਚ ਹਾਜ਼ਰੀ ਨਹੀਂ ਦਿੱਤੀ। ਤਾਂ ਫਿਰ ਦੇਖੋ ਫਰਾਡ ਕੀਤਾ ਝੀਂਡਾ ਨੇ ਕਿ 12 ਵਜੇ ਤੱਕ ਕੋਈ ਮੈਂਬਰ ਨਹੀਂ ਆਇਆ, ਤਾਂ ਉਸ ਨੇ ਇਸ ਬਜਟ ਨੂੰ ਕੈਂਸਲ ਕਰਨ ਦਾ, ਜਿਹੜੀ ਮੀਟਿੰਗ ਸੀ, ਇਜਲਾਸ ਜਨਰਲ, ਉਸੇ ਨੂੰ ਕੈਂਸਲ ਕਰਨ ਦਾ ਐਲਾਨ ਕਰਤਾ ਤੇ ਐਲਾਨ ਦਾ ਜਿਹੜਾ ਲੈਟਰ ਜਾਰੀ ਕੀਤਾ ਉਹ 9 ਤਰੀਕ ਦਾ ਜਾਰੀ ਕਰਤਾ ਕਿ 9 ਤਰੀਕ ਨੂੰ ਇੱਕ ਦਿਨ ਪਹਿਲਾਂ ਹੀ, ਇਹ ਸੱਚੇ ਹੋਣ ਵਾਸਤੇ, ਜਦੋਂ ਕਿ ਉਹਦੀ 10 ਤਰੀਕ ਵਾਲੀ ਮੀਟਿੰਗ ਫੇਲ ਹੋਈ ਆ ਤੇ ਉਹਨੂੰ ਫੇਰ ਹੁਣ ਮੌਕਾ ਜਿਹੜਾ ਉਹ ਮਿਲ ਗਿਆ। ਜਿੰਨੀ ਇਹ ਕੇਸ ਲਮਕ ਰਿਹਾ, ਉਹਨੂੰ ਮੌਕਾ ਮਿਲਦਾ। ਹੁਣ ਉਹ ਫੇਰ ਮੈਂਬਰ ਸਾਹਿਬਾਨਾਂ ਦੇ ਘਰ ਜਾਵੇਗਾ, ਜਾ ਕੇ ਲੇਲੜੀਆਂ ਕੱਢੇਗਾ, ਜਾ ਕੇ ਦਬਾਅ ਬਣਾਵੇਗਾ, ਲਾਲਚ ਦੇਵੇਗਾ। ਦੋ ਚਾਰ ਮੈਂਬਰ ਸਾਹਿਬਾਨਾਂ ਦੇ ਉਹ ਘਰੇ ਜਾਂਦਾ ਤੇ ਜਾ ਕੇ ਕਹਿੰਦਾ ਮੇਰੀਆਂ ਗਲਤੀਆਂ ਦੀ, ਪਿਛਲੀਆਂ ਦੀ ਮੈਨੂੰ ਮਾਫੀ ਦੇ ਦਿਓ ਤੇ ਤੁਸੀਂ ਜਿਹੜਾ ਹੈਗਾ ਜਨਰਲ ਹਾਊਸ ਵਿੱਚ ਆ ਕੇ ਮੇਰਾ ਬਜਟ ਪਾਸ ਕਰਾ ਦਿਓ ਤੇ ਮੇਰੇ ਜਿਹੜੇ ਮਤੇ ਆ ਉਹ ਪਾਸ ਕਰਾ ਦਿਓ ਤਾਂ ਕਿ ਮੈਂ ਪ੍ਰਧਾਨ ਬਣਿਆ ਰਹਾਂ। ਪਰ ਮੈਂ ਜਗਦੀਸ਼ ਸਿੰਘ ਝੀਂਡਾ ਨੂੰ ਕਹਿਣਾ ਚਾਹੁੰਦਾ, ਉਹ ਐਕਸਪੋਜ਼ ਹੋ ਚੁੱਕਾ, ਉਹਦਾ ਪਰਦਾ ਫਾਸ਼ ਹੋ ਚੁੱਕਾ ਹੈ, ਮੈਂਬਰ ਸਾਹਿਬਾਨਾਂ ਦਾ ਉਹ ਭਰੋਸਾ ਗਵਾ ਚੁੱਕਾ। ਏਡੇ ਏਡੇ ਸੀਨੀਅਰ ਮੈਂਬਰ ਜਿਹੜੇ ਉਹਦੇ ਨਾਲ ਸਨ, ਬੀਬੀ ਕਪੂਰ ਕੌਰ ਸੌਂਕੜਾ, ਸਰਦਾਰ ਜੋਗਾ ਸਿੰਘ ਜਮਨਾ ਨਗਰ ਤੇ ਸਰਦਾਰ ਜਥੇਦਾਰ ਬਲਦੇਵ ਸਿੰਘ ਹਾਬੜੀ, ਜਿਹੜੇ ਉਹਦੇ ਨਾਲ ਉਹਦੀ ਟਿਕਟ ਤੇ ਜਿੱਤ ਕੇ ਆਏ ਨੇ, ਭਾਵੇਂ ਕਿ ਅਸਰ ਰਸੂਖ ਉਹਨਾਂ ਦਾ ਆਪਣਾ ਸੀ ਪਰ ਧੜਾ ਇੱਕ ਸੀਗਾ, ਤੇ ਉਹ ਵੀ ਅੱਜ ਉਹਨੂੰ ਛੱਡ ਕੇ ਗਏ ਨੇ। ਕਿਸ ਕਾਰਨ? ਇਸ ਕਰਕੇ ਉਹਨੂੰ ਆਪਣੜੇ ਗਰੀਬਾਨ 'ਚ ਝਾਤੀ ਮਾਰਨੀ ਚਾਹੀਦੀ ਹੈ ਕਿ ਅੱਜ ਉਹਦੇ ਸੀਨੀਅਰ ਸਾਥੀ ਉਹਦਾ ਸਾਥ ਛੱਡ ਕੇ ਕਿਉਂ ਗਏ ਆ। ਜੇ ਸਾਥ ਛੱਡ ਕੇ ਗਏ ਆ, ਉਹਦੀ ਕਰਪਸ਼ਨ ਨੂੰ, ਉਹਦੇ ਵਰਤਾਓ, ਉਹਦੇ ਬਿਹੇਵ ਨੂੰ, ਉਹਦੀ ਬੋਲਬਾਣੀ ਨੂੰ ਦੇਖ ਕੇ, ਤੇ ਇਸ ਕਰਕੇ ਉਹਨੂੰ ਹੁਣ ਖੁਦ ਹੀ ਜਿਹੜਾ ਹੈਗਾ ਅਸਤੀਫਾ ਦੇ ਕੇ, ਕਿਉਂਕਿ ਉਹਦਾ ਭਰੋਸਾ ਗਵਾ ਚੁੱਕਾ। ਮੈਂ ਸਮਝਦਾ ਇੱਕ ਵਾਰੀ ਬਜਟ ਇਜਲਾਸ ਸੀਐਮ ਦਾ ਜਾਂ ਪੀਐਮ ਦਾ ਫੇਲ ਹੋ ਜੇ ਤਾਂ ਉਹਦਾ ਅਸਤੀਫਾ ਉਦੋਂ ਹੀ ਹੋ ਜਾਂਦਾ। ਇਹ ਐਡਾ ਮਤਲਬ ਮੈਂ ਹੁਣ ਸ਼ਬਦ ਨਹੀਂ ਵਰਤਣੇ ਚਾਹੁੰਦਾ ਕਿ ਉਹ ਪ੍ਰੂਫ ਹੈ ਕਿ ਹੁਣ ਇਹ 4 ਬਜਟ ਫੇਲ ਹੋਣ ਦੇ ਬਾਵਜੂਦ ਵੀ, 3 ਐਗਜ਼ੈਕਟਿਵਾਂ ਫੇਲ ਹੋਣ ਦੇ ਬਾਵਜੂਦ ਵੀ ਅਜੇ ਪ੍ਰਧਾਨਗੀ ਦੀ ਕੁਰਸੀ ਨੂੰ ਚੰਬੜਿਆ ਹੋਇਆ। ਇਹ ਪ੍ਰਧਾਨਗੀ ਦੀ ਕੁਰਸੀ ਜਿਹਨੂੰ ਇੰਨੀ ਚੰਗੀ ਲੱਗਦੀ, ਲੱਕ ਨਾਲ ਬੰਨ੍ਹ ਕੇ ਆਪਦੇ ਪਿੰਡ ਝੀਂਡੇ ਲੈ ਜਾਵੇ, ਪਰ ਸਾਡੀ ਕਮੇਟੀ ਦਾ ਖਹਿੜਾ ਛੱਡੇ। ਬਾਕੀ ਜਿਹੜੇ 48 ਮੈਂਬਰ ਨੇ ਉਹ ਬੈਠ ਕੇ ਕਿਸੇ ਸਿਆਣੇ ਮੈਂਬਰ ਨੂੰ ਚੁਣ ਕੇ ਜਿਹੜਾ ਕਮੇਟੀ ਦਾ ਕੰਮ ਜਿਹੜਾ ਚੱਲੇ, ਔਰ ਜਿਹੜੇ ਰੋਜ਼ਮਰਾ ਦੇ ਕੰਮ ਆ ਉਹ ਕੋਈ ਨਹੀਂ ਰੋਕ ਰਿਹਾ। ਦੇਖੋ, ਗੁਰਦੁਆਰੇ ਲੰਗਰ ਵੀ ਚੱਲ ਰਿਹਾ, ਪ੍ਰਬੰਧ ਵੀ ਚੱਲ ਰਿਹਾ, ਮੁਲਾਜ਼ਮਾਂ ਨੂੰ ਤਨਖਾਹਾਂ ਵੀ ਮਿਲ ਰਹੀਆਂ ਨੇ, ਰੋਜ਼ ਦਾ ਕੰਮ। ਇਹ ਸਿਰਫ ਇਹ ਜਿਹੜੀ ਚੀਜ਼ ਕਹਿ ਕੇ ਸੰਗਤ ਨੂੰ ਗੁੰਮਰਾਹ ਕਰਦਾ, ਭੁਲੇਖਾ ਪਾਉਂਦਾ ਕਿ ਦੇਖੋ ਜੀ ਜੇ ਬਜਟ ਪਾਸ ਨਾ ਹੋਇਆ ਤੇ ਸਾਰੇ ਕੰਮ ਰੁਕ ਜਾਣਗੇ, ਜਦੋਂ ਕਿ ਕੰਮ ਨਿਰੰਤਰ ਚੱਲ ਰਹੇ ਆ। ਗਲਤ ਬਜਟ ਜਿਹੜਾ ਉਹ ਪਾਸ ਅਸੀਂ ਨਹੀਂ ਹੋਣ ਦੇਵਾਂਗੇ। ਹੁਣ ਜਿਹੜਾ ਕਿ ਜਦੋਂ ਪਹਿਲਾਂ ਸਾਰੇ ਹੀ ਪਾਸ ਕਰਨਾ ਚਾਹੁੰਦੇ ਸੀ ਉਸ ਵੇਲੇ, ਅੱਜ ਜਦੋਂ ਇਹਨੇ ਖੁਦ ਇਹਨੂੰ ਰੱਦ ਕੀਤਾ ਸੀ 25 ਜੂਨ ਨੂੰ, ਤਾਂ ਹੁਣ ਸਾਰੇ ਮੈਂਬਰ ਸਾਹਿਬਾਨ ਚਾਹੁੰਦੇ ਆ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਣਾ ਚਾਹੀਦਾ। ਹੁਣ ਝੀਂਡਾ ਦੀ ਜਿਹੜੀ ਡਿਕਟੇਟਰਸ਼ਿਪ ਆ, ਜਿਹੜੀ ਹਿਟਲਰ ਸ਼ਾਹੀ ਸੋਚ ਆ, ਉਹਨੂੰ ਕੋਈ ਮੈਂਬਰ ਵੀ ਪ੍ਰਵਾਨ ਨਹੀਂ ਕਰਦਾ ਤੇ ਨਾ ਹੀ ਸੰਗਤਾਂ ਪ੍ਰਵਾਨ ਕਰਦੀਆਂ। ਤਾਂ ਹੀ ਉਹਦੇ ਪਿੰਡ ਦੇ ਵਿੱਚੋਂ ਹੀ ਬਗਾਵਤ ਜਿਹੜੀ ਉਹਦੇ ਖਿਲਾਫ, ਕਿੰਨੀਆਂ ਵੀਡੀਓ ਉਹਦੇ ਖਿਲਾਫ ਜਿਹੜੀਆਂ ਪਿੰਡ ਦੀਆਂ ਸੰਗਤਾਂ ਵੱਲੋਂ ਆ ਗਈਆਂ ਕਿ ਨਾ ਪੰਥ ਦਾ, ਨਾ ਪਰਿਵਾਰ ਦਾ, ਨਾ ਕਮੇਟੀ।